ਪੱਚੀ ਸਾਲ ਇੱਕ ਬਜ਼ੁਰਗ ਨੇ ਗੁਰੂ ਘਰ ਦੀ ਸੇਵਾ ਕੀਤੀ ਹੋਵੇ ਤੇ ਅੱਜ ਉਹ ਬਜ਼ੁਰਗ ਪੰਜਾਹ ਸੱਠ ਹਜ਼ਾਰ ਰੁਪਏ ਦੇ ਇਲਾਜ ਵੱਲੋਂ ਤਰਸਦਾ ਪਿਆ, ਇੰਨਾ ਜ਼ਿਆਦਾ ਤਰਸਦਾ ਪਿਆ ਕਿ ਆਪਦੇ ਉਹਦਾ ਸਾਥ ਨਹੀਂ ਦਿੰਦੇ ਪਏ ਤੇ ਨਾਥਾਂ ਨੇ, ਜੋਗੀਆਂ ਨੇ ਸੱਤ ਅੱਠ ਸੌ ਰੁਪਏ ਦੀ ਭੇਟਾ ਦਿੱਤੀ ਹੈ ਬਾਪੂ ਜੀ ਨੂੰ। ਤੇ ਇਹਨਾਂ ਦਿਨਾਂ ਦੇ ਵਿੱਚ ਮੈਂ ਪਹਿਲਾਂ ਵੀ ਗੱਲ ਕਰ ਰਿਹਾ ਸੀ ਵੀ ਲੋਕੀ ਲੱਭਦੇ ਫਿਰਦੇ ਵੀ ਅਸੀਂ ਦਾਨ ਦਈਏ ਧੱਕੇ ਨਾਲ, ਧੱਕੇ ਨਾਲ ਰੱਜੇ ਨੂੰ ਰਜਾਈ ਜਾਂਦੇ, ਧੱਕੇ ਨਾਲ ਵੀ ਵੀ ਸਾਡਾ ਦਾਨ ਲੱਗ ਜੇ। ਬਈ ਹੱਥ ਜੋੜ ਕੇ ਬੇਨਤੀ ਹੈ, ਸਿੱਧਾ ਗੁਰੂ ਸਾਹਿਬ ਤੱਕ ਦਾਨ ਪਹੁੰਚੂਗਾ ਤੁਹਾਡਾ ਜੇ ਬਜ਼ੁਰਗ ਨੂੰ ਸਾਂਭ ਲਓਗੇ। ਮੈਂ ਇਹ ਨਹੀਂ ਕਹਿੰਦਾ ਵੀ ਬਜ਼ੁਰਗਾਂ ਨੂੰ ਤੁਸੀਂ ਘਰੇ ਲੈ ਜਾਓ, ਸਿਰਫ ਬਾਈ ਇਲਾਜ ਕਰਾ ਦਿਓ, ਸਾਂਭ ਅਸੀਂ ਲਵਾਂਗੇ, ਸਿਰਫ ਬਜ਼ੁਰਗਾਂ ਦਾ ਇਲਾਜ ਕਰਾ ਦਿਓ।
ਮੈਂ ਕਈਆਂ ਕਲੱਬਾਂ, ਕਈਆਂ ਨੂੰ, ਸਾਧੂਆਂ ਸੰਤਾਂ ਨੂੰ, ਮਹਾਂਪੁਰਸ਼ਾਂ ਨੂੰ, ਆਪਣੇ ਕਿਸੇ ਨੇ ਮੇਰੀ ਬਾਂਹ ਨਹੀਂ ਫੜੀ। ਆ ਮੈਂ ਤਾਂ ਕਿਹਾ ਚੱਲ ਜੇ ਪੈਸਾ ਹੈ ਨਹੀਂ।